ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਆਪ ਸਭ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਬਾਦ। ਇਸ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਮੈਂ ਮਲੋਟ ਲਈ ਕੁਝ ਗੱਲਾਂ ਕਹਿਣ ਜਾ ਰਹੀ ਹਾਂ, ਮਲੋਟ ਸ਼ਹਿਰ ਦੇ ਲਈ, ਜੋ ਅਸੀਂ ਅੱਜ ਦੇ ਇਸ ਪਵਿੱਤਰ ਦਿਨ ਤੋਂ ਸ਼ੁਰੂ ਕਰਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕੰਮਾਂ ਨੂੰ ਨੇਪਰੇ ਚਾੜਾਂਗੇ, ਜਿਸ ਦੇ ਵਿੱਚ ਕੁਝ ਵੱਡੇ ਕੰਮ ਵੀ ਨੇ, ਕੁਝ ਛੋਟੇ ਵੀ ਨੇ ਤੇ ਕੁਝ ਪ੍ਰਮੁੱਖ ਕੰਮ ਜਿਹੜੇ ਕਿ ਸਾਨੂੰ ਲੱਗੂਗਾ ਕਿ ਸ਼ਹਿਰ ਦੇ ਵਿੱਚ ਇਹ ਵੱਡੀ ਤਬਦੀਲੀ ਜਿਹੜੀ ਹੈ ਇਹਨਾਂ ਕੰਮਾਂ ਦੇ ਨਾਲ ਆਊਗੀ। ਸੋ ਮੈਂ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਪਰ ਆਪਣੇ ਸਾਰੇ ਹਲਕਾ ਵਾਸੀਆਂ ਦੇ ਨਾਲ ਇਹ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਅਸੀਂ ਮਲੋਟ ਸ਼ਹਿਰ ਦੇ ਵਿੱਚ ਜੋ ਮੇਨ ਵਾਟਰ ਵਰਕਸ ਦੀਆਂ ਡਿੱਗੀਆਂ ਬਣੀਆਂ ਹੋਈਆਂ ਨੇ, ਡਿੱਗੀਆਂ ਦੇ ਆਸੇ-ਪਾਸੇ ਅਸੀਂ ਇੱਕ ਵਧੀਆ ਸੈਰਗਾਹ ਬਣਾਉਣ ਜਾ ਰਹੇ ਹਾਂ। ਇਹਨਾਂ ਦੇ ਆਸੇ-ਪਾਸੇ ਜਾਲੀ ਲਗਾ ਕੇ ਤੇ ਬੂਟੇ ਲਗਾ ਕੇ, ਇੰਟਰਲੌਕ ਟਾਈਲਾਂ ਲਗਾ ਕੇ, ਜਿਸ ਤਰ੍ਹਾਂ ਪਹਿਲਾਂ ਅਸੀਂ ਗ੍ਰੀਨ ਵੈਲੀ ਰੋਡ ਦੀ ਇੱਕ ਇਮੈਜੀਨੇਸ਼ਨ ਕ੍ਰੀਏਟ ਕੀਤੀ ਸੀ ਕਿ ਇਸ ਤਰ੍ਹਾਂ ਬਣਾਵਾਂਗੇ ਔਰ ਉਹਦਾ ਕੰਮ ਵੀ ਸ਼ੁਰੂ ਹੋ ਗਿਆ, ਇਸੇ ਤਰ੍ਹਾਂ ਹੀ ਮੇਨ ਵਾਟਰ ਵਰਕਸ ਦੀਆਂ ਜਿਹੜੀਆਂ ਡਿੱਗੀਆਂ ਨੇ ਉਹਨਾਂ ਦੇ ਆਲੇ ਦੁਆਲੇ ਵਾਲੇ ਏਰੀਏ ਨੂੰ ਇਹ ਸ਼ਹਿਰ ਦੀ ਸੁੰਦਰਤਾ ਦੇ ਲਈ ਚੁਣਿਆ ਗਿਆ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਇਹ ਸ਼ੁਰੂ ਹੋਊਗਾ। ਔਰ ਦੂਜਾ ਜਿਹੜਾ ਕੰਮ ਹੈ ਕਿ ਮਲੋਟ ਸ਼ਹਿਰ ਦੇ ਵਿੱਚ ਜਿਹੜਾ ਪੁਲ ਬਣਿਆ ਹੋਇਆ, ਪੁਲ ਦੇ ਥੱਲੇ ਅਸੀਂ ਦੇਖਦੇ ਹਾਂ ਕਿ ਜਿਹੜੇ ਮੰਡੀ, ਸਬਜ਼ੀ ਮੰਡੀ ਬਣੀ ਹੋਈ ਹੈ, ਰੇਹੜੀਆਂ ਲਗਾਉਂਦੇ ਨੇ ਸਾਡੇ ਭੈਣ ਭਰਾ ਸਬਜ਼ੀ ਵੇਚਣ ਦੇ ਲਈ, ਉਸ ਮੰਡੀ ਦਾ ਨਵੀਨੀਕਰਨ ਕਰਨ ਜਾ ਰਹੇ ਹਾਂ। ਜਿਹੜੀ ਮੈਂ ਪਹਿਲਾਂ ਵਾਟਰ ਵਰਕਸ ਦੇ ਡਿੱਗੀਆਂ ਦੀ ਗੱਲ ਕੀਤੀ ਸੀ, ਉਹ ਉਹਦੇ ਤੇ ਅਸੀਂ ਤੀਹ ਲੱਖ ਰੁਪਈਆ ਖਰਚਾਂਗੇ। ਇਸੇ ਤਰ੍ਹਾਂ ਹੀ ਜਿਹੜੀ ਸਬਜ਼ੀ ਮੰਡੀ ਹੈ ਉਹਦਾ ਨਵੀਨੀਕਰਨ, ਉੱਥੇ ਵੀ ਖੂਬਸੂਰਤ ਲਾਈਟਾਂ ਲਾ ਕੇ ਇੱਕ ਪ੍ਰੋਪਰ ਉਹਨਾਂ ਦਾ ਅਰੇਂਜਮੈਂਟ ਕਰਕੇ ਰੇਹੜੀਆਂ ਦਾ, ਤਾਂ ਕਿ ਟ੍ਰੈਫਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਇੰਟਰਲੌਕ ਟਾਈਲਸ ਆਸੇ-ਪਾਸੇ ਉਹ ਸਾਰਾ ਕੁਝ ਕਰਕੇ ਜਿਹੜਾ ਮੰਡੀ ਦਾ ਨਵੀਨੀਕਰਨ ਹੈ ਪੁਲ ਥੱਲੇ, ਉਹ ਅਸੀਂ ਚਾਲੀ ਲੱਖ ਦੀ ਲਾਗਤ ਦੇ ਨਾਲ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਜਿਹੜੇ ਆਉਣ ਵਾਲੇ ਦਿਨਾਂ 'ਚ ਕੰਮ ਸ਼ੁਰੂ ਹੋਣੇ ਨੇ ਉਹ ਹੈ ਰਵਿਦਾਸ ਭਵਨ ਦੀ ਚਾਰ ਦੀਵਾਰੀ, ਜਿਹੜੀ ਕਿ ਮੰਗਾਂ ਤੁਹਾਡੇ ਵੱਲੋਂ ਆਈਆਂ ਸੀ ਔਰ ਅਸੀਂ ਟਰਮ ਬਾਏ ਟਰਮ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰਦੇ ਜਾ ਰਹੇ ਹਾਂ। ਰਵਿਦਾਸ ਭਵਨ ਦੀ ਚਾਰ ਦੀਵਾਰੀ ਤੇ ਕਿਚਨ ਦੀ ਫਰਸ਼ ਲਈ ਡਿਮਾਂਡ ਆਈ ਸੀ, ਸੋ ਉਹਨੂੰ ਅਸੀਂ ਦਸ ਲੱਖ ਰੁਪਈਆ ਦੇਣ ਜਾ ਰਹੇ ਹਾਂ। ਇਸੇ ਤਰ੍ਹਾਂ ਰਵਿਦਾਸ ਲਾਇਬ੍ਰੇਰੀ ਦੀ ਜਿਹੜੀ ਦੂਸਰੀ ਮੰਜ਼ਿਲ ਦੀ ਡਿਮਾਂਡ ਕੀਤੀ ਗਈ ਸੀ, ਸੋ ਉਹ ਵੀ ਦਸ ਲੱਖ ਰੁਪਏ ਦੇ ਨਾਲ ਹੁਣ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ, ਦੂਸਰੀ ਮੰਜ਼ਿਲ ਰਵਿਦਾਸ ਲਾਇਬ੍ਰੇਰੀ ਦੀ। ਇਸ ਤੋਂ ਬਿਨਾਂ ਸ਼ਹਿਰ ਦੇ ਵਿੱਚ ਹੋਰ ਨਵੀਂ ਦਿੱਖ ਦੇਣ ਦੇ ਲਈ ਗਰਾਊਂਡ, ਪਾਰਕ ਵਗੈਰਾ ਇਹ ਸਾਰਾ ਕੁਝ ਸ਼ੁਰੂ ਹੋਏਗਾ। ਇਸ ਦੇ ਵਿੱਚ ਜਿਵੇਂ ਵਾਰਡ ਨੰਬਰ ਦੋ ਹੈ, ਇਹਦੇ ਵਿੱਚ ਬੈਡਮਿੰਟਨ ਗਰਾਊਂਡ ਬਣਾਉਣ ਜਾ ਰਹੇ ਹਾਂ ਪੰਜ ਲੱਖ ਦੀ ਲਾਗਤ ਦੇ ਨਾਲ। ਇਸੇ ਤਰ੍ਹਾਂ ਵਾਰਡ ਨੰਬਰ ਛੱਬੀ ਨੇੜੇ ਦਵਿੰਦਰਾ ਰੋਡ ਇੱਥੇ ਅਸੀਂ ਵਾਲੀਬਾਲ ਤੇ ਬੈਡਮਿੰਟਨ ਗਰਾਊਂਡ ਲਈ ਦਸ ਲੱਖ ਰੁਪਈਆ ਦੇਣ ਜਾ ਰਹੇ ਹਾਂ, ਇਹ ਸ਼ੁਰੂ ਹੋਣਗੇ। ਉਸ ਤੋਂ ਬਿਨਾਂ ਧਰਮਸ਼ਾਲਾ ਜਿਹੜੀਆਂ ਡਿਮਾਂਡਸ ਆਈਆਂ ਸੀ ਕਿ ਧਰਮਸ਼ਾਲਾ ਵੱਖ-ਵੱਖ ਕਹਿ ਲਓ ਕਿ ਲੋਕਾਂ ਨਾਲ ਸੰਬੰਧਿਤ ਆਪਣੇ ਤੌਰ ਤੇ ਬਣਾਈਆਂ ਗਈਆਂ ਨੇ ਔਰ ਉਹਦੇ ਵਿੱਚ ਲੋਕਾਂ ਦੀ ਸਹੂਲਤ ਦੇ ਲਈ ਛੋਟੇ-ਮੋਟੇ ਫੰਕਸ਼ਨ ਜੋ ਹੁੰਦੇ ਨੇ, ਉਹ ਸਾਨੂੰ ਡਿਮਾਂਡਸ ਆਉਂਦੀਆਂ ਰਹਿੰਦੀਆਂ ਨੇ। ਸੋ ਅਸੀਂ ਸਾਰੀਆਂ ਧਰਮਸ਼ਾਲਾ ਲਈ ਕੁਛ ਨਾ ਕੁਛ ਦੇਵਾਂਗੇ ਇਸ ਵਾਰ ਔਰ ਉਹਦੇ ਵਿੱਚ ਜੋ ਪਹਿਲਾਂ ਜਿਨ੍ਹਾਂ ਨੂੰ ਅਸੀਂ ਦੇਣ ਜਾ ਰਹੇ ਹਾਂ, ਉਹਨਾਂ ਦੇ ਮੈਂ ਨਾਮ ਬੋਲਾਂਗੀ। ਇਹਦੇ ਵਿੱਚ ਸਾਡੇ ਕੋਲ ਜੈ ਬਾਬਾ ਖੇਤਰਪਾਲ ਸੇਵਾ ਸੁਸਾਇਟੀ ਵੱਲੋਂ ਡਿਮਾਂਡ ਆਈ ਸੀ ਪਟੇਲ ਨਗਰ ਦੇ ਵਿੱਚ, ਇਹਨੂੰ ਅਸੀਂ ਦੋ ਲੱਖ ਰੁਪਈਆ ਦੇਣ ਜਾ ਰਹੇ ਹਾਂ। ਇਸੇ ਤਰ੍ਹਾਂ ਸੇਵਾ ਸਦਨ ਧਰਮਸ਼ਾਲਾ ਹੈ ਪਟੇਲ ਨਗਰ ਦੇ ਵਿੱਚ, ਇਹਦੇ ਵਿੱਚ ਸ਼ੈੱਡ ਦੀ ਡਿਮਾਂਡ ਆਈ ਸੀ, ਉਹਨੂੰ ਵੀ ਦੋ ਲੱਖ ਰੁਪਈਆ ਦੇਣ ਜਾ ਰਹੇ ਹਾਂ। ਆਸਾਰਾਮ ਕਮਿਊਨਿਟੀ ਹਾਲ ਪਟੇਲ ਨਗਰ, ਇਹਦੇ 'ਚ ਵੀ ਸ਼ੈੱਡ ਦੀ ਉਸਾਰੀ ਦੇ ਲਈ ਦੋ ਲੱਖ ਦੇ ਰਹੇ ਹਾਂ। ਧਰਮਸ਼ਾਲਾ ਮਾਤਾ ਦੁਰਗਾ ਵਾਰਡ ਨੰਬਰ ਚਾਰ, ਇਹਦੇ 'ਚ ਸ਼ੈੱਡ ਦੀ ਉਸਾਰੀ ਲਈ ਦੋ ਲੱਖ ਦੇ ਰਹੇ ਹਾਂ। ਡਾਕਟਰ ਭੀਮ ਰਾਓ ਅੰਬੇਦਕਰ ਵਾਰਡ ਨੰਬਰ ਅਠਾਰਾਂ, ਇਹਦੇ 'ਚ ਵੀ ਸ਼ੈੱਡ ਦੀ ਉਸਾਰੀ ਲਈ ਦੋ ਲੱਖ ਰੁਪਈਆ ਦੇ ਰਹੇ ਹਾਂ। ਭਗਵਾਨ ਵਾਲਮੀਕ ਧਰਮਸ਼ਾਲਾ ਵਾਰਡ ਨੰਬਰ ਤਿੰਨ ਨੇੜੇ ਨਾਗਪਾਲ ਨਗਰੀ, ਇਹਨੂੰ ਅਸੀਂ ਦੋ ਲੱਖ ਰੁਪਈਆ ਦੇਣ ਜਾ ਰਹੇ ਹਾਂ। ਕ੍ਰਿਸ਼ਨਾ ਧਰਮਸ਼ਾਲਾ ਮਲੋਟ 'ਚ ਸ਼ੈੱਡ ਦੀ ਉਸਾਰੀ ਲਈ ਦੋ ਲੱਖ ਰੁਪਈਆ ਦੇਣ ਜਾ ਰਹੇ ਹਾਂ। ਅੰਗੂਰੀ ਮਾਤਾ ਧਰਮਸ਼ਾਲਾ ਵਾਰਡ ਨੰਬਰ ਚੌਵੀ, ਇਹਦੇ 'ਚ ਵੀ ਸ਼ੈੱਡ ਦੀ ਉਸਾਰੀ ਲਈ ਦੋ ਪੁਆਇੰਟ ਚੁਹੱਤਰ ਲੱਖ ਰੁਪਈਆ ਦੇਣ ਜਾ ਰਹੇ ਹਾਂ। ਇਸ ਤੋਂ ਅੱਗੇ ਜਿਹੜੀ ਇੱਕ ਵਾਅਦਾ ਕੀਤਾ ਸੀਗਾ ਮੈਂ ਕਿ ਮੈਂ ਮਲੋਟ ਹਲਕੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਏਸੀ ਹੈ, ਗਰਮੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਸਹੂਲਤ ਦੇਣ ਦੇ ਲਈ ਏਸੀ ਲਗਵਾਵਾਂਗੇ। ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਬਹੁਤ ਸਾਥ ਦਿੱਤਾ ਔਰ ਉਹ ਸ਼ੁਰੂਆਤ ਬੜੀ ਵਧੀਆ ਕੀਤੀ ਗਈ ਔਰ ਇਹ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਔਰ ਹੁਣ ਜਿਹੜੀ ਅਸੀਂ ਸ਼ਹਿਰ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਅੱਸੀ ਲੱਖ ਦੀ ਲਾਗਤ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਨੇ ਸਾਰਿਆਂ ਦੇ ਵਿੱਚ ਏਸੀ ਲਗਵਾਉਣ ਜਾ ਰਹੇ ਹਾਂ। ਸੋ ਇਹ ਆਉਣ ਵਾਲੇ ਦਿਨਾਂ 'ਚ ਕੰਮ ਸ਼ੁਰੂ ਹੋਣਗੇ। ਇਸ ਤੋਂ ਬਿਨਾਂ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ, ਇਹ ਮਲੋਟ ਸ਼ਹਿਰ ਦਾ ਸਕੂਲ ਹੈ ਜਿੱਥੇ ਮੈਂ ਗਈ ਸੀ ਔਰ ਉੱਥੇ ਸਾਡੀਆਂ ਬੱਚੀਆਂ ਨੇ ਡਿਮਾਂਡ ਕੀਤੀ ਸੀ ਕਿ ਬਹੁਤ ਵਧੀਆ ਸਕੂਲ ਚੱਲ ਰਿਹਾ ਪਰ ਸਾਨੂੰ ਜਨਰੇਟਰ ਦਿੱਤਾ ਜਾਵੇ। ਸੋ ਉਹਨਾਂ ਨੂੰ ਤਿੰਨ ਲੱਖ ਰੁਪਇਆ ਮੇਰਾ ਵਾਅਦਾ ਸੀ, ਉਹ ਤਿੰਨ ਲੱਖ ਰੁਪਇਆ ਹੁਣ ਅਸੀਂ ਪਾਉਣ ਜਾ ਰਹੇ ਹਾਂ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਜਿਹੜੇ ਗਰਾਊਂਡ ਜਿਹੜੇ ਬਣਾ ਰਹੇ ਹਾਂ, ਉਹ ਅਸੀਂ ਡੀਐਸਪੀ ਆਫਿਸ ਦੇ ਨਾਲ ਜਿਹੜੀ ਕਾਟਨ ਮੰਡੀ ਵਾਲੀ ਜਗ੍ਹਾ ਹੈ, ਇਹ ਲੋਕਾਂ ਵੱਲੋਂ ਡਿਮਾਂਡ ਸੀ ਕਿ ਇੱਥੇ ਬਣਾਏ ਜਾਣ। ਇੱਥੇ ਅਸੀਂ ਵਾਲੀਬਾਲ ਗਰਾਊਂਡ ਲਈ ਛੇ ਲੱਖ ਰੁਪਇਆ, ਇੱਥੇ ਹੀ ਅਸੀਂ ਬੈਡਮਿੰਟਨ ਗਰਾਊਂਡ ਲਈ ਪੰਜ ਲੱਖ ਰੁਪਇਆ ਤੇ ਬਾਸਕਟਬਾਲ ਗਰਾਊਂਡ ਲਈ ਦਸ ਲੱਖ ਰੁਪਇਆ ਇੱਥੇ ਅਸੀਂ ਖਰਚਣ ਜਾ ਰਹੇ ਹਾਂ। ਇਹ ਤਿੰਨ ਗਰਾਊਂਡ ਇੱਥੇ ਇਕੱਠੇ ਹੀ ਬਣਨਗੇ।
ਇਸੇ ਤਰ੍ਹਾਂ ਪਾਰਕ, ਜੋ ਸ਼ਹਿਰ ਦੀ ਬਿਊਟੀਫਿਕੇਸ਼ਨ ਅਸੀਂ ਬਠਿੰਡਾ ਚੌਂਕ ਤੋਂ ਸ਼ੁਰੂ ਕੀਤੀ ਸੀ, ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਬਾਬਾ ਸਾਹਿਬ ਅੰਬੇਦਕਰ ਪਾਰਕ ਬਣਾਵਾਂਗੇ। ਉਹਦੇ ਵਿੱਚ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਬੁੱਤ ਵੀ ਲਗਾਵਾਂਗੇ। ਸੱਤ ਲੱਖ ਦੀ ਲਾਗਤ ਦੇ ਨਾਲ ਅਸੀਂ ਇਹ ਪਾਰਕ ਜਿਹੜਾ ਸ਼ਹਿਰ ਨੂੰ ਆਉਣ ਵਾਲੇ ਦਿਨਾਂ 'ਚ ਦੇਵਾਂਗੇ। ਇਹਦੀ ਲਗਾਤਾਰਤਾ ਦੇ ਵਿੱਚ ਹੀ ਅਸੀਂ ਸ਼ਹੀਦ ਭਗਤ ਸਿੰਘ ਪਾਰਕ, ਉਹਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਲਗਾ ਕੇ ਸੱਤ ਲੱਖ ਰੁਪਈਆ ਇਸ ਪਾਰਕ ਤੇ ਖਰਚਾਂਗੇ। ਇਸੇ ਤਰ੍ਹਾਂ ਮਾਈ ਭਾਗੋ ਪਾਰਕ ਜਿਹੜਾ ਅਸੀਂ ਬਣਾ ਦਿੱਤਾ, ਉਹਦੇ ਵਿੱਚ ਅਸੀਂ ਬਹੁਤ ਵਧੀਆ ਮਾਈ ਭਾਗੋ ਜੀ ਦਾ ਬੁੱਤ ਲਗਾਵਾਂਗੇ ਔਰ ਇਹਦੇ ਤੇ ਵੀ ਅਸੀਂ ਸੱਤ ਲੱਖ ਰੁਪਈਆ ਖਰਚਣ ਜਾ ਰਹੇ ਹਾਂ। ਸੋ ਇਹ ਜਿਹੜਾ ਸ਼ਹਿਰ ਦੇ ਵਿੱਚ ਨਵੀਨੀਕਰਨ, ਸ਼ਹਿਰ ਦੇ ਵਿੱਚ ਜਿਹੜਾ ਇੱਕ ਨਵੀਂ ਜਿਹੜੀ ਦਿੱਖ ਦੇਣ ਦੇ ਲਈ ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਪੈਸਾ ਖਰਚਣਾ, ਇਹ ਮੈਂ ਉਹਦੇ ਵੇਰਵੇ ਦਿੱਤੇ ਨੇ। ਸੋ ਜਿਹੜੀ ਧਰਮਸ਼ਾਲਾ, ਮੈਂ ਕੁਛ ਨਾਮ ਬੋਲੇ ਨੇ, ਮੇਰੇ ਕੋਲ ਇਸ ਤੋਂ ਵੱਧ ਨਾਮ ਧਰਮਸ਼ਾਲਾ ਦੇ ਆਏ ਸੀ, ਵੀਹ ਤੋਂ ਉੱਪਰ। ਸੋ ਉਹ ਵੀ ਮੈਂ ਕੁਛ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਗ੍ਰਾਂਟ ਆਉਂਦੀ ਹੈ ਤਾਂ ਉਹ ਵੀ ਸਾਰੀਆਂ ਧਰਮਸ਼ਾਲਾ ਨੂੰ ਅਸੀਂ, ਸ਼ਹਿਰ ਦੀਆਂ ਜਿੰਨੀਆਂ ਵੀ ਧਰਮਸ਼ਾਲਾ ਲੋਕਾਂ ਦੀਆਂ ਸੇਵਾ ਕਰ ਰਹੀਆਂ ਨੇ, ਉਹਨਾਂ ਨੂੰ ਅਸੀਂ ਗ੍ਰਾਂਟ ਪਾਵਾਂਗੇ ਔਰ ਕੁਛ ਦਿਨਾਂ ਬਾਅਦ ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੀ। ਸੋ ਇੱਕ ਵਾਰ ਫੇਰ ਮੇਰੇ ਵੱਲੋਂ ਆਪ ਸਭ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਲੱਖ ਲੱਖ ਮੁਬਾਰਕਾਂ।